ਗੰਨੇ ਦਾ ਸਾਢੇ ਚਾਰ ਸੌ ਰੇਟ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੰਨੇ ਦਾ ਸਾਢੇ ਚਾਰ ਸੌ ਰੇਟ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪੁਰਾਣਾ ਸ਼ਾਲਾ, ਕਾਹਨੂੰਵਾਨ, ਦਰਾਂਗਲਾ, ਮੁਕੇਰੀਆਂ ਦੀ ਜਿਹੜੀ ਹੈ ਉਹ ਮੀਟਿੰਗ ਅ, ਪਿੰਡ ਭੂੰਡੇਵਾਲ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ ਹੈ, ਜਿਹਦੇ ਵਿੱਚ ਗ- ਜਿਹੜੇ ਗੰਨਾ ਕਾਸ਼ਤਕਾਰ ਨੇ ਉਹ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ ਨੇ ਔਰ ਜਿਹੜੀਆਂ ਗੰਨੇ ਦੇ ਨਾਲ ਸੰਬੰਧਿਤ ਮੁਸ਼ਕਲਾਂ ਨੇ ਉਹਨਾਂ ਉੱਤੇ ਵਿਚਾਰ ਕੀਤੀ ਗਈ ਹੈ ਤੇ ਹੋਰ ਜਥੇਬੰਦੀ ਦੇ ਵਧਾਰੇ ਪਸਾਰੇ ਵਾਸਤੇ ਜਿਹੜੀਆਂ ਉਹ ਵਿਚਾਰਾਂ ਕੀਤੀਆਂ ਗਈਆਂ। ਔਰ ਇੱਥੇ ਜਿਹੜਾ ਇਸ ਮੀਟਿੰਗ ਦੇ ਵਿੱਚ ਜਿਹੜੇ ਪੂਰੇ ਜ਼ਿਲ੍ਹਾ ਜਿਹੜੀ ਹੈ ਜ਼ਿਲ੍ਹਾ ਕਮੇਟੀ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਆਈ ਹੈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸਾਰੇ ਬਲਾਕਾਂ ਵੱਲੋਂ ਰਲ ਕੇ ਕਿ ਜਿਹੜਾ ਬਾਰਾਂ ਤਰੀਕ ਨੂੰ ਇੱਕ ਵੱਡਾ ਡੈਪੂਟੇਸ਼ਨ ਜਿਹੜਾ ਉਹ ਡੀਸੀ ਗੁਰਦਾਸਪੁਰ ਨੂੰ ਗੰਨੇ ਦੀਆਂ ਮੰਗਾਂ ਦੇ ਉੱਤੇ ਉਹ ਮੰਗ ਪੱਤਰ ਦੇਵੇਗਾ। ਉਹਦੇ ਵਿੱਚ ਮੁੱਖ ਮੰਗਾਂ, ਖੇਤੀਬਾੜੀ ਮੰਤਰੀ ਨੂੰ ਜਿਹੜਾ ਡੀਸੀ ਰਾਹੀਂ ਉਹ ਮੰਗ ਪੱਤਰ ਦਿੱਤਾ ਜਾਵੇਗਾ। ਉਹਦੇ ਵਿੱਚ ਜਿਹੜੀਆਂ ਮੁੱਖ ਮੰਗਾਂ ਨੇ ਕਿ ਹਰ ਸਾਲ ਜਿਹੜਾ ਰੇਟ ਤੇ ਮਿਲ ਚੱਲਣ ਦੀ ਤਰੀਕ ਉਹ ਕ- ਤੈਅ ਨਹੀਂ ਕੀਤੀ ਜਾਂਦੀ ਤੇ ਜਿਹੜੀ ਪੇਮੈਂਟ ਨੂੰ ਵਾਰੀ ਹਰ ਵਾਰੀ ਖਰਾਬ ਕੀਤਾ ਜਾਂਦਾ। ਅਜੇ ਤੱਕ ਕੁਝ ਮਿੱਲਾਂ ਦੀ ਪੇਮੈਂਟ ਅਜੇ ਸ- ਅਜੇ ਇਸ ਵਾਰ ਅਜੇ ਤੱਕ ਖੜੀ ਹੈ, ਜਿਹੜੀ ਕਿਸਾਨਾਂ ਨੂੰ ਨਹੀਂ ਦਿੱਤੀ ਗਈ। ਇਹਦੇ ਸਬੰਧ ਦੇ ਵਿੱਚ ਜਿਹੜਾ ਮੰਗ ਪੱਤਰ ਦਿੱਤਾ ਜਾਵੇਗਾ, ਉਹਦੇ ਸ- ਬਾਰਾਂ ਤਰੀਕ ਤੋਂ ਬਾਅਦ ਜੇਕਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਲਗਭਗ ਵੀਹ ਜਾਂ ਇੱਕੀ ਤਰੀਕ ਨੂੰ ਇੱਕ ਡੀਸੀ ਸਾਹਿਬ ਦੇ ਵੱਡਾ ਜਿਹੜਾ ਧਰਨਾ ਪ੍ਰਦਰਸ਼ਨ ਲੰਮੇ ਸਮੇਂ ਵਾਸਤੇ ਉਹ ਚੱਲੇਗਾ। ਜਿੰਨਾ ਚਿਰ ਤੱਕ ਸਾਡੀਆਂ ਇਹ ਮੰਗਾਂ ਸਰਕਾਰ ਮੇਜ਼ ਤੇ ਬੈਠ ਕੇ ਸੁਣਦੀ ਨਹੀਂ ਤੇ ਵਿਚਾਰਦੀ ਨਹੀਂ ਤੇ ਕੋਈ ਮਿਲ ਚਲਾਉਣ ਦੀ ਤਰੀਕ ਤੇ ਰੇਟ ਤੈਅ ਨਹੀਂ ਕਰਦੀ, ਓਨਾ ਚਿਰ ਤੱਕ ਜਿਹੜਾ ਆਪਾਂ ਇਹ ਅੰਦੋਲਨ ਨੂੰ ਲਗਾਤਾਰ ਜਿਹੜਾ ਉਹ ਜਥੇਬੰਦੀ ਵੱਡੇ ਪੱਧਰ ਤੇ ਲੜੇਗੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।